ਦੋਸਤੋ, ਇੱਕ ਸਮੇਂ ਦੀ ਗੱਲ ਹੈ, ਇੱਕ ਆਦਮੀ ਆਪਣੀ ਜ਼ਿੰਦਗੀ ਤੋਂ ਬਹੁਤ ਪਰੇਸ਼ਾਨ ਹੋ ਚੁੱਕਿਆ ਸੀ। ਉਸ ਦੇ ਜੀਵਨ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਸਨ। ਉਹ ਆਪਣੇ ਪਰਿਵਾਰ ਦਾ ਖਿਆਲ ਸਹੀ ਤਰੀਕੇ ਨਾਲ ਨਹੀਂ ਸੀ ਰੱਖ ਪਾ ਰਿਹਾ। ਕਈ ਵਾਰ ਤੇ ਉਸ ਨੂੰ ਆਪਣਾ ਜੀਵਨ ਖਤਮ ਕਰ ਦੇਣ ਦਾ ਖਿਆਲ ਵੀ ਆਉਂਦਾ। ਉਹ ਕਿਸੇ ਰਸਤੇ ਦੀ ਤਲਾਸ਼ ਵਿੱਚ ਸੀ। ਇਸੇ ਚਿੰਤਾ ਨੂੰ ਲੈ ਕੇ ਉਹ ਇੱਕ ਮਹਾਤਮਾ ਦੇ ਕੋਲ ਪਹੁੰਚਿਆ ਅਤੇ ਉਹਨਾਂ ਨੂੰ ਬੋਲਿਆ, ਮਹਾਤਮਾ ਜੀ, ਮੈਨੂੰ ਜੀਵਨ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਂ ਆਪਣੇ ਪਰਿਵਾਰ ਦਾ ਖਿਆਲ ਵੀ ਸਹੀ ਤਰੀਕੇ ਨਾਲ ਨਹੀਂ ਰੱਖ ਪਾ ਰਿਹਾ ਹਾਂ। ਮੇਰਾ ਸਮਾਂ ਬਹੁਤ ਬੁਰਾ ਚੱਲ ਰਿਹਾ ਹੈ। ਕਿਰਪਾ ਕਰਕੇ ਤੁਸੀਂ ਮੈਨੂੰ ਇੱਕ ਆਸਾਨ ਰਸਤਾ ਦੱਸੋ ਜਿਸ ਨਾਲ ਮੈਂ ਇਸ ਦੁੱਖ ਵਿੱਚੋਂ ਬਾਹਰ ਨਿਕਲ ਸਕਾਂ। ਮਹਾਤਮਾ ਨੇ ਉਸ ਆਦਮੀ ਦੀ ਗੱਲ ਬੜੇ ਧਿਆਨ ਨਾਲ ਸੁਣੀ ਅਤੇ ਬੋਲੇ, ਮੈਂ ਤੈਨੂੰ ਇੱਕ ਰਸਤਾ ਦੱਸਾਂਗਾ, ਲੇਕਿਨ ਉਸ ਤੋਂ ਪਹਿਲਾਂ ਤੈਨੂੰ ਮੇਰਾ ਇੱਕ ਛੋਟਾ ਜਿਹਾ ਕੰਮ ਕਰਨਾ ਪਵੇਗਾ। ਉਸ ਪਹਾੜੀ ਦੇ ਉੱਪਰ ਇੱਕ ਮੰਦਰ ਹੈ ਅਤੇ ਉਸ ਮੰਦਰ ਦੇ ਕੋਲ ਕੀੜੀਆਂ ਦਾ ਇੱਕ ਘਰ ਹੈ। ਤੈਨੂੰ ਅਗਲੇ ਸੱਤ ਦਿਨਾਂ ਤੱਕ ਉੱਥੇ ਜਾਣਾ ਹੈ ਅਤੇ ਬਿਨਾਂ ਕਿਸੇ ਕੀੜੀ ਨੂੰ ਮਾਰੇ ਉਹਨਾਂ ਦਾ ਘਰ ਹਰ ਰੋਜ਼ ਤੋੜ ਦੇਣਾ ਹੈ। ਉਹ ਵਿਅਕਤੀ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਅਤੇ ਸੋਚਣ ਲੱਗਿਆ ਕਿ ਇਹ ਕਿਸ ਤਰ੍ਹਾਂ ਦਾ ਕੰਮ ਹੈ। ਲੇਕਿਨ ਉਸਨੇ ਮਹਾਤਮਾ ਦੀ ਗੱਲ ਮੰਨੀ ਅਤੇ ਅਗਲੇ ਦਿਨ ਪਹਾੜੀ ਤੇ ਜਾ ਪਹੁੰਚਿਆ। ਉਸਨੇ ਦੇਖਿਆ ਕਿ ਕੀੜੀਆਂ ਆਪਣੇ ਘਰ ਵਿੱਚ ਭੋਜਨ ਇਕੱਠਾ ਕਰ ਰਹੀਆਂ ਸਨ। ਉਸ ਦਾ ਮਨ ਇਹ ਦੇਖ ਕੇ ਕਮਜ਼ੋਰ ਹੋ ਗਿਆ, ਲੇਕਿਨ ਮਹਾਤਮਾ ਦੀ ਗੱਲ ਯਾਦ ਕਰ ਉਸਨੇ ਕੀੜੀਆਂ ਦਾ ਉਹ ਘਰ ਤੋੜ ਦਿੱਤਾ। ਕੀੜੀਆਂ ਇੱਧਰ-ਉੱਧਰ ਭੱਜਣ ਲੱਗੀਆਂ। ਉਹ ਦੁਖੀ ਮਨ ਨਾਲ ਆਪਣੇ ਘਰ ਆ ਗਿਆ। ਅਗਲੇ ਦਿਨ ਉਹ ਫਿਰ ਤੋਂ ਪਹਾੜੀ ਉੱਪਰ ਗਿਆ। ਉਸਨੇ ਦੇਖਿਆ ਕਿ ਕੀੜੀਆਂ ਨੇ ਫਿਰ ਤੋਂ ਆਪਣਾ ਘਰ ਬਣਾ ਲਿਆ ਸੀ। ਉਸ ਨੂੰ ਹੈਰਾਨੀ ਹੋਈ ਕਿ ਕੀੜੀਆਂ ਨੇ ਇੰਨੀ ਮਿਹਨਤ ਕਰਕੇ ਦੁਬਾਰਾ ਵੀ ਘਰ ਬਣਾ ਲਿਆ। ਉਸਨੇ ਫਿਰ ਤੋਂ ਉਹ ਘਰ ਤੋੜ ਦਿੱਤਾ। ਉਹ ਲਗਾਤਾਰ ਇਸ ਤਰ੍ਹਾਂ ਕਰਦਾ ਰਿਹਾ, ਲੇਕਿਨ ਕੀੜੀਆਂ ਵੀ ਹਰ ਵਾਰ ਨਵਾਂ ਘਰ ਬਣਾਉਂਦੀਆਂ ਰਹੀਆਂ। ਛੇਵੇਂ ਦਿਨ ਉਸਨੇ ਦੇਖਿਆ ਕਿ ਕੀੜੀਆਂ ਨੇ ਥੋੜ੍ਹੀ ਜਿਹੀ ਦੂਰੀ ਤੇ ਇੱਕ ਨਵਾਂ ਘਰ ਬਣਾ ਲਿਆ ਸੀ। ਇਸ ਵਾਰ ਉਸਨੇ ਗੁੱਸੇ ਨਾਲ ਉਹਨਾਂ ਦਾ ਘਰ ਤੋੜਦੇ ਹੋਏ ਕੁਝ ਕੀੜੀਆਂ ਨੂੰ ਮਸਲ ਵੀ ਦਿੱਤਾ। ਲੇਕਿਨ ਬਾਅਦ ਵਿੱਚ ਉਸ ਦਾ ਮਨ ਬਹੁਤ ਦੁਖੀ ਹੋਇਆ। ਉਹ ਸਮਝ ਨਹੀਂ ਸੀ ਪਾ ਰਿਹਾ ਕਿ ਮਹਾਤਮਾ ਉਸ ਦੇ ਕੋਲੋਂ ਇਹ ਸਭ ਕੁਝ ਕਿਉਂ ਕਰਵਾ ਰਹੇ ਹਨ। ਉਸ ਰਾਤ ਉਸ ਨੂੰ ਆਪਣੇ ਕੀਤੇ ਉੱਪਰ ਬਹੁਤ ਪਛਤਾਵਾ ਹੋਇਆ। ਅਗਲੇ ਦਿਨ ਉਹ ਕੀੜੀਆਂ ਦੇ ਲਈ ਭੋਜਨ ਲੈ ਕੇ ਗਿਆ ਅਤੇ ਉਹਨਾਂ ਨੂੰ ਭੋਜਨ ਖਵਾਇਆ। ਸੱਤਵੇਂ ਦਿਨ ਉਹ ਮਹਾਤਮਾ ਦੇ ਕੋਲ ਪਹੁੰਚਿਆ ਅਤੇ ਬੋਲਿਆ, ਮਹਾਤਮਾ ਜੀ, ਮੈਂ ਕੀੜੀਆਂ ਦਾ ਘਰ ਕਈ ਵਾਰ ਤੋੜਿਆ, ਲੇਕਿਨ ਅੰਤ ਵਿੱਚ ਮੈਂ ਆਪਣੇ ਆਪ ਨੂੰ ਰੋਕ ਨਹੀਂ ਪਾਇਆ। ਮੈਂ ਉਹਨਾਂ ਦੇ ਪ੍ਰਤੀ ਦਇਆ ਮਹਿਸੂਸ ਕੀਤੀ ਅਤੇ ਉਹਨਾਂ ਨੂੰ ਨੁਕਸਾਨ ਪਹੁੰਚਾਉਣਾ ਬੰਦ ਕਰ ਦਿੱਤਾ। ਹੁਣ ਮੈਨੂੰ ਕੋਈ ਵੀ ਰਸਤਾ ਨਜ਼ਰ ਨਹੀਂ ਆ ਰਿਹਾ ਹੈ ਜਿਸ ਨਾਲ ਮੈਂ ਆਪਣੇ ਬੁਰੇ ਸਮੇਂ ਵਿੱਚੋਂ ਬਾਹਰ ਆ ਸਕਾਂ।
ਮਹਾਤਮਾ ਨੇ ਮੁਸਕਰਾਉਂਦੇ ਹੋਏ ਕਿਹਾ, ਪੁੱਤਰ, ਮੈਂ ਤੈਨੂੰ ਕੀੜੀਆਂ ਦਾ ਘਰ ਤੋੜਨ ਲਈ ਨਹੀਂ ਭੇਜਿਆ ਸੀ। ਮੈਂ ਚਾਹੁੰਦਾ ਸੀ ਕਿ ਤੂੰ ਉਹਨਾਂ ਤੋਂ ਕੁਝ ਸਿੱਖੇਂ। ਪਹਿਲੀ ਗੱਲ ਤੂੰ ਦੇਖੀ ਕਿ ਕੀੜੀਆਂ ਨੇ ਵਾਰ-ਵਾਰ ਆਪਣਾ ਘਰ ਤੋੜੇ ਜਾਣ ਤੋਂ ਬਾਅਦ ਵੀ ਹਾਰ ਨਹੀਂ ਮੰਨੀ। ਹਰ ਵਾਰ ਉਹ ਆਪਣਾ ਨਵਾਂ ਘਰ ਬਣਾਉਂਦੀਆਂ ਗਈਆਂ। ਇਹੀ ਜੀਵਨ ਦਾ ਸਭ ਤੋਂ ਵੱਡਾ ਸਬਕ ਹੈ। ਚਾਹੇ ਜਿੰਨੀ ਵੀ ਵਾਰੀ ਤੇਰਾ ਜੀਵਨ ਕਠਿਨਾਈਆਂ ਨਾਲ ਭਰ ਜਾਵੇ, ਤੂੰ ਕਦੇ ਹਾਰ ਨਾ ਮੰਨੀਂ। ਵਾਰ-ਵਾਰ ਯਤਨ ਕਰੋ, ਕਿਉਂਕਿ ਜਦੋਂ ਤੱਕ ਤੁਸੀਂ ਹਾਰ ਨਹੀਂ ਮੰਨਦੇ, ਉਦੋਂ ਤੱਕ ਤੁਸੀਂ ਅਸਲ ਵਿੱਚ ਹਾਰਦੇ ਨਹੀਂ ਹੋ। ਉਹਨਾਂ ਨੇ ਅੱਗੇ ਕਿਹਾ, ਦੂਸਰੀ ਸਿੱਖ ਇਹ ਹੈ ਕਿ ਜਦੋਂ ਬੁਰਾ ਸਮਾਂ ਆਉਂਦਾ ਹੈ ਤਾਂ ਸਾਨੂੰ ਇਹ ਲੱਗਦਾ ਹੈ ਕਿ ਇਹ ਕਦੇ ਖਤਮ ਨਹੀਂ ਹੋਵੇਗਾ, ਲੇਕਿਨ ਇਹ ਸਮਾਂ ਵੀ ਇੱਕ ਦਿਨ ਗੁਜ਼ਰ ਜਾਂਦਾ ਹੈ। ਜੀਵਨ ਵਿੱਚ ਸਬਰ ਅਤੇ ਨਿਰੰਤਰ ਯਤਨ ਹੀ ਸਫਲਤਾ ਦਾ ਮੂਲ ਮੰਤਰ ਨੇ। ਮਹਾਤਮਾ ਦੀਆਂ ਗੱਲਾਂ ਸੁਣ ਕੇ ਉਹ ਵਿਅਕਤੀ ਸਮਝ ਗਿਆ ਕਿ ਜੀਵਨ ਵਿੱਚ ਕਠਿਨਾਈਆਂ ਦਾ ਸਾਹਮਣਾ ਕਰਨਾ ਹੀ ਸਫਲਤਾ ਦਾ ਰਸਤਾ ਹੈ।